ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਚਾਰ ਪਸ਼ੂ ਤੁਹਾਨੂੰ ਦਿਖਾਉਣੇ, ਜਿਨ੍ਹਾਂ ਦੇ ਤਿੰਨ ਗਾਵਾਂ ਤੇ ਇੱਕ ਨੀਲੀ ਦੀ ਮੱਝ ਤੁਹਾਨੂੰ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਨੀਟੇ ਵੀਰ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ, ਗੁਰੂ ਮਹਾਰਾਜ ਦੀ ਕਿਰਪਾ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ। ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਨੀਲੀ ਦੀ ਮੱਝ ਆ, ਤਾਜੀ ਸੂਈ ਆ ਜਿਹੜੀ। ਕਿੰਨੇ ਦਿਨ ਹੋ ਗਏ ਵੀਰ ਜੀ ਨਾ ਸੂਈ ਨੂੰ?
ਦਿਨ ਨੂੰ ਵੀਰ ਜੀ ਦਸ ਬਾਰਾਂ ਹੋ ਗਿਆ ਸੂਈ ਨੂੰ।
ਅੱਛਾ, ਤੇ ਬੱਚਾ ਮਗਰ ਕਾਫੀ ਖੂਬਸੂਰਤ, ਮਗਰ ਇਹਦੇ ਕੱਟਾ ਆ।
ਹਾਂਜੀ। ਕੱਟਾ ਜੇ। ਹਾਂਜੀ। ਹਾਂ, ਪਹਿਲਾ ਸੂਆ ਜੇ।
ਤੇ ਸੂਆ ਕਿੰਨਵਾਂ ਇਹਦਾ? ਪਹਿਲਾ ਹੀ ਸੂਆ ਆ।
ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਵੀਰ ਜੀ ਹੁਣ ਕਹਿਣ ਵਾਲੀ ਗੱਲ ਨਹੀਂ, ਗਿਆਰਾਂ ਕਿਲੋ ਜਿਹੜਾ ਲੀਟਰਾਂ ਦਾ ਮਿਣ ਕੇ ਦਵਾਂਗੇ।
ਤਿਆਰ ਜਿਹੜਾ ਬਿਲਕੁਲ।
ਤਿਆਰ ਜਿਹੜਾ ਤਸੱਲੀ ਕਰਕੇ ਖੜੇ, ਭਾਵੇਂ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਸਾਡੇ ਕੋਲ। ਤੇ ਜੇ ਕਹਿੰਦੇ ਇਦਾਂ ਮੰਗਣੀ ਆਨਲਾਈਨ ਦਸ ਕਿਲੋ ਤੇ ਆਪਾਂ ਘੱਲ ਦਾਂਗੇ।
ਅੱਛਾ, ਇਹ ਆ ਕਿ ਚਲੋ ਇੱਥੋਂ ਹੀ ਚੋ ਕੇ ਖੜੇ ਕੋਈ ਹਨਾ, ਗਰਮੀ ਆ, ਗਰਮੀ ਦਾ ਮੌਸਮ ਹੈ, ਇੱਥੋਂ ਹੀ ਚੁਆਈ ਕਰਕੇ ਖੜੇ।
ਹਾਂਜੀ, ਇੱਥੋਂ ਚੋ ਕੇ ਤਸੱਲੀ ਕਰਕੇ ਖੜੇ। ਝੋਟੀ ਬੜੀ ਦੁੱਧ ਵਾਲੀ ਜ਼ਿਆਦਾ ਚੰਗੀ ਹੈ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਮਗਰ ਕੱਟਾ ਵੀ ਚੰਗਾ ਵਾ ਤੇ ਆਪ ਵੀ ਝੋਟੀ ਪੂਰੀ ਨੀਲੀ ਦੀ ਆ। ਤੇ ਦੁੱਧ ਗਿਆਰਾਂ ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ।
ਪਿਓਰ ਹੈ ਨੀਲੀ ਵੇਲੋ, ਅੱਖਾਂ ਅੱਖਾਂ ਸਾਰਾ ਕੁਝ ਵਿਖਾ ਦਿਓ ਚੰਗੀ ਤਰ੍ਹਾਂ।
ਨਿਸ਼ਾਨੀਆਂ ਨੀਲੀ ਦੀਆਂ ਸਾਰੀਆਂ ਪੂਰੀਆਂ, ਅੱਖਾਂ ਵੀ ਦੋਵੇਂ ਪ੍ਰੋਪਰ ਬਿੱਲੀਆਂ ਵਾ, ਇਹ ਨਹੀਂ ਕਿ ਜਾਂ ਕੋਈ ਵੱਧ ਘੱਟ ਆ।
ਸਾਫ ਸੂਫ ਵਧੀਆ।
ਕੱਦ ਕਾਠ ਵੀ ਚੰਗਾ। ਲੈ ਜਾਓ ਜੀ।
ਥਣ ਥੁਣ ਬੜੇ ਵਿਰਲਾਂ ਦੇ ਵੀਰ ਜੀ, ਵੇਖੋ ਨਾ ਚਾਰ ਸਫੇਰੇ ਇੱਧਰ ਦੇ।
ਥਣ ਵੀ ਚੰਗਾ ਲੱਗਿਆ ਤੇ ਬਾਕੀ ਕੰਪੈਕਟ ਜਿਹਾ ਹਵਾਨਾ ਹੈ ਤੇ ਸੂਆ ਜਿਹੜਾ ਇਹਦਾ ਪਹਿਲਾਂ, ਤੇ ਥਣ ਵੀ ਦੇਖ ਸਕਦੇ ਜੀ। ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਪਚਾਸੀ ਕਰ ਲਈਏ?
ਵਿੱਚੋਂ ਕਰ ਦਈਏ ਕੁਛ ਮਾਨਤਾ ਨਾ।
ਦੱਸੋ ਕਿੰਨਾ ਕਰੀਏ?
ਕਿੰਨੇ ਦੀ ਦੇ ਦਈਏ?
ਅੱਸੀ ਦੇ ਦਈਏ?
ਅੱਸੀ ਚੋਂ ਕਰਨੀ ਛੋਟ ਛਾਟ?
ਕਰ ਦਿੰਦੇ ਥੋੜੀ ਬਹੁਤੀ।
ਕਿੰਨੀ ਕਰ ਦੋਗੇ?
ਦੱਸੋ।
ਦੋ ਹਜ਼ਾਰ ਛੱਡ ਦਈਏ ਫਿਰ?
ਦੋ ਹੀ ਛੱਡ ਦਿੰਦੇ, ਅਠੱਤਰ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਠੀਕ ਆ।
ਬਾਕੀ ਝੋਟੀ ਬੜੀ ਚੰਗੀ ਹੈ, ਸਾਡੇ ਘਰੋਂ ਕੋਈ ਦਸ ਕਿਲੋ ਸਾਢੇ ਦਸ ਕਿਲੋ ਦੁੱਧ ਭਾਵੇਂ ਜਿੰਨੇ ਟਾਈਮ ਮਰਜ਼ੀ ਚੋਲੇ।
ਅਠੱਤਰ ਜੀ। ਅੱਛਾ, ਚੋ ਕੇ ਖੜੇ ਇੱਥੋਂ।
ਹਾਂ, ਤਸੱਲੀ ਕਰਕੇ ਖੜੇ।
ਬਾਕੀ ਗਾਂ ਵਾਜੇ ਤੇ ਉਹ ਅਗਲੇ ਦੀ ਕਿਸਮਤ।
ਹਾਂਜੀ ਹਾਂਜੀ, ਬਾਕੀ ਹਲੇ ਤੁਹਾਨੂੰ ਪਤਾ ਮੈਲੇ ਤੇ ਆਉਣੀ ਹੈ ਝੋਟੀ।
ਹਾਂਜੀ ਹਾਂਜੀ, ਅਜੇ ਤਾਜ਼ਾ ਹੀ ਆ ਬੱਚਾ।
ਹਾਂਜੀ। ਹਾਂ,
ਤੇ ਹੁਣ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਆ ਗੱਬਨ ਜੇ ਵੀਰ ਜੀ?
ਇਹ ਗੱਭਣ ਜੀ।
ਕਿੰਨਾ ਕੁ ਲੈ ਜੀ ਟਾਈਮ ਅਜੇ?
ਇਹ ਵੀਰ ਜੀ ਹਲੇ ਹਫਤਾ ਨੇ ਲੈ ਜਾਣਾ ਜੀ।
ਅੱਛਾ,
ਹਾਂਜੀ, ਬਾਕੀ ਠੰਡੀ ਠੁੰਡੀ ਬੜੀ ਜੀ ਆ।
ਠੀਕ ਆ। ਸਾਡੇ ਸਾਡੇ ਠੰਡੀ ਧੀਰੀ ਪੂਰੀ ਹੈ ਵੀ,
ਹਾਂ,
ਤੇ ਥਣ ਵੀ ਇਹਦੇ ਦੇਖ ਸਕਦੇ।
ਹੋ ਮਗਲਾ ਖੋਲ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਦਸ ਕਿਲੋ ਤੋਂ ਘੱਟ ਕੇ ਦਊਗੀ।
ਠੀਕ ਆ। ਤੇ ਉਸ ਤਰ੍ਹਾਂ ਥਣ ਥੁਣ ਓਕੇ ਸਾਰੇ ਪਾਸ ਆ?
ਬਿਲਕੁਲ ਐ ਕਿਸੇ ਗੱਲ ਦੀ ਕਮੀ ਨਹੀਂ, ਥਣਾਂ ਦੀ ਗਾਰੰਟੀ ਹੋਊਗੀ। ਅੱਗੇ ਵੀ ਆਪਾਂ ਏਡੀ ਕੁ ਪਾਈ, ਉਹ ਛੋੜ ਤੇ ਹੋ ਗਈ।
ਠੀਕ ਆ।
ਹਾਂਜੀ,
ਬਾਕੀ ਇਹ ਆ ਕਿ ਜਿਹਨੇ ਘਰ ਘੁਰ ਚੋਣੀ ਆ ਉਹਦੇ ਲਈ ਵਧੀਆ ਵਾ। ਲੈ ਤੇ ਠੰਡੀ ਧੀਰੀ ਆ ਉਸ ਤਰ੍ਹਾਂ ਵੀ, ਤੇ ਹੈਗੇ ਵੀ ਗਰਮੀਆਂ 'ਚ ਚੋਣ ਵਾਲੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਪੈਂਤੀ ਕਰ ਲਈਏ ਵੀਰ ਜੀ,
ਪੈਂਤੀ ਚੋਂ ਕਰਦੀ ਕੋਈ ਮਾਨਤਾਨ, ਤੀਹ ਚੋਂ ਕਰਨੀ ਛੋਟ ਛਾਟ?
ਤੀਹ ਹਜ਼ਾਰ ਦੀ ਦੇ ਦਈਏ, ਦੋ ਹੋਰ ਛੱਡ ਦੋ, ਅਠਾਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਸੀਲ ਠੰਡੀ ਆ, ਕੱਦ ਵੀ ਮੰਨ ਲਓ ਬਹੁਤਾ ਵੱਡਾ ਨਹੀਂ ਨਾ ਛੋਟਾ, ਵਿਚਲਾ ਮੇਲ ਆ ਤੇ ਦੁੱਧ ਮੰਨ ਲਓ ਦਸ ਕਿਲੋ ਆਰਾਮ ਨਾਲ ਦੇਈ ਜਾਊਗੀ।
ਠੀਕ ਹੈ ਜੀ। ਵਿੱਚ ਲਾ ਜਾ ਮੇਲ ਆ। ਠੀਕ ਆ,
ਹਾਂਜੀ, ਹਲੇ ਬਣਨੀ ਬੁਣਨੀ ਚੰਗੀ ਆ, ਉਹ ਕਿੱਦਾਂ ਲਾੜਿਆ ਵਾ ਜੀ।
ਠੀਕ ਆ। ਤੇ ਇੱਕ ਆ ਵੀ ਤਾਜੀ ਸੂਈ ਆ ਜਿਹੜੀ,
ਤਾਜੀ ਸੂਈ ਚ, ਪਰ ਵੀਰ ਜੀ ਇਹਦੇ ਨਾ ਮੂੰਹ ਤੇ ਗੁੰਮੀ ਆਪਾਂ ਪਹਿਲਾਂ ਵਿਖਾ ਦੇਣੀ, ਵੀਰ ਕੋਈ ਮੁੜ ਕੇ ਕਵੇ ਨਾ ਵੀ ਮਤਲਬ ਘੱਲ ਦਈਏ ਇਸ ਤਰ੍ਹਾਂ ਵੀ। ਆਹ ਵੇਖੋ, ਇਹ ਮਤਲਬ ਆਈ ਬੂਈ ਕਰਕੇ ਹੀ ਆ।
ਆ ਗੁੰਮੀ ਹੋਈ ਆ।
ਬਾਕੀ ਦੁੱਧ ਵੱਛੀ ਕੋ ਜਿਹੜਾ ਕੰਡੇ ਵਾਲਾ ਨਾ, ਕਿ ਕਹਿਣ ਵਾਲੀ ਗੱਲ ਨਹੀਂ ਆ, ਚੌਦਾਂ ਕਿਲੋ ਕੰਡੇ ਤੇ ਚੜਾ ਕੇ ਦਵਾਂਗੇ ਤਿਆਰ ਜਿਹੜਾ ਤਾਜੀ ਸੂਈ ਆ।
ਹਾਂਜੀ ਹਾਂਜੀ ਹਾਂਜੀ। ਤਿਆਰ ਜਿਹੜਾ ਬਿਲਕੁਲ ਕੋ ਦੋ ਟਾਈਮ ਚੋਲੇ ਤਿੰਨ।
ਵੇਖ ਲਓ ਨਾੜੂ ਗੱਲਾ ਬੱਚੇ ਦਾ, ਆਓ ਵੇਖ ਲਓ ਵੱਛਾ ਜੇ।
ਮਗਰ ਕੀ ਜੇ? ਮਗਰ ਇਹਦੇ ਵੱਛੇ ਨਾੜੂ ਜਿਹੜਾ ਨਾਲ ਹੀ ਆ, ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ, ਤੇ ਥਣ ਇਹਦੇ ਕੋ ਵੀ ਚੰਗਾ ਲੱਗਾ। ਤੋਰੋ ਹਾਂ ਇੱਕ ਵਾਰੀ। ਉਤਰਾ ਸੂਈ ਨੂੰ ਕਿੰਨੇ ਦਿਨ ਹੋਏ ਆ?
ਇਹ ਮੰਨ ਲਓ ਤੁਹਾਡੇ ਸਾਹਮਣੇ ਅੱਠ ਨੌ ਦਿਨ ਸੂਈ ਨੂੰ ਹੋਏ ਜੇ।
ਠੀਕ ਆ।
ਹਾਂ, ਬਾਕੀ ਦੁੱਧ ਨੂੰ ਬਹੁਤ ਹੀ ਜ਼ਿਆਦਾ ਖਰੀ।
ਦੁੱਧ ਜਿਹੜਾ ਵਾ ਚੌਦਾਂ ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ। ਬਾਕੀ ਸਾਡੀ ਤੇ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੁੰਦੀ ਆ ਕਿ ਸੋਇਆ ਸਵਾਇਆ ਆਪਣਾ ਦੋ ਟਾਈਮ ਚਵਾਈ ਕਰਕੇ ਖੜਿਆ ਕਰੋ।
ਲੈ ਲੈ
ਜੇ ਕੋਈ ਨਹੀਂ ਵੀ ਵੀਰ ਆ ਸਕਦਾ, ਵੀਡੀਓ ਕਾਲ ਤੇ ਚਵਾ ਲਿਆ ਕਰੋ। ਤੇ ਥਣ ਥਣ ਵੀਰ ਜੀ ਓਕੇ ਸਾਰੇ?
ਬਿਲਕੁਲ, ਚਵਾਈ ਇੱਕ ਨੰਬਰ ਹੈ ਵੀਰ ਜੀ, ਕਿਸੇ ਗੱਲ ਦੀ ਕਮੀ, ਠੰਡੀ ਧੀਰੀ, ਕੋਈ ਰੱਸੀ ਨਹੀਂ, ਵੰਗਾ ਨਹੀਂ, ਕੁਛ ਨਹੀਂ, ਆ ਵੇਖ ਲਓ।
ਠੀਕ ਆ।
ਹਾਂ,
ਤੇ ਮੁੱਲ
ਮੁੱਲ ਵੀਰ ਜੀ ਇਹਦਾ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਆ।
ਹਾਂਜੀ, ਚਾਲੀ ਪੂਰੇ ਦੀ ਦੇ ਦਾਂਗੇ।
ਵਿੱਚੋਂ ਕਿੰਨੀ ਛੋਟ ਛਾਟ ਕਰ ਦੋਗੇ? ਚਾਲੀ ਦੀ ਦੇ ਦੋਗੇ।
ਹਾਂਜੀ, ਦੋ ਹੀ ਹੋਰ ਛੱਡ ਦਾਂਗੇ, ਅਠੱਤੀ ਦੇ ਦਾਂਗੇ।
ਕੋਈ ਕਰ ਦੋਗੇ ਹਜ਼ਾਰ ਖੰਡ ਦਾ ਹੋਰ? ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਤਸੱਲੀ ਕਰਕੇ ਖੜੇ ਮੇਰਾ ਵੀਰ ਕੋ ਜਿੰਨੇ ਟਾਈਮ ਮਰਜ਼ੀ ਚੋਲੇ, ਚੌਦਾਂ ਕਿਲੋ ਹੋਏ ਤੇ ਲੈ ਜਾਣ ਤੇ ਇੱਥੇ ਰਹਿਣ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਇਹਦੇ ਮਗਰ ਆ ਵੱਛੀ ਜੀ।
ਇਹਦੇ ਵੱਛੀ ਆ।
ਠੀਕ ਆ। ਇਹਦੇ ਕੋਲ ਕਿੰਨਾ ਹੈ ਦੁੱਧ ਤਿਆਰ?
ਦੁੱਧ ਵੀਰ ਜੀ ਇਹਦੇ ਕੋਲ ਮੰਨ ਲਓ ਕਿਲੋ ਖੰਡ ਦਾ ਫਰਕ ਹੈ, ਬਰਾਬਰ ਹੀ ਇਹਦੇ ਕੋਲ ਕਿਲੋ ਵੱਧ ਹੋਊਗਾ, ਪੰਦਰਾਂ ਹੋਊ ਦੁੱਧ।
ਅੱਛਾ ਅੱਛਾ,
ਹਾਂਜੀ, ਬਾਕੀ ਠੰਡੀ ਧੀਰੀ ਇਹ ਵੀ ਬੜੀ ਆ, ਵੇਖ ਲਓ।
ਠੀਕ ਆ।
ਹਾਂ,
ਆ ਵੇਖ ਸਕਦੇ ਥਣ ਇਹਦੇ ਲਾਗੇ ਤੋਂ।
ਆਹ ਵੱਛੀ ਆ ਮਗਰ ਇਹਦੇ।
ਤੋਰ ਦੋ ਇਹਨੂੰ ਵੀ ਇੱਕ ਵਾਰੀ।
ਗਰਮੀ ਗੁਰਮੀ ਤੁਹਾਨੂੰ ਪਤਾ ਪੱਠਾ ਨਹੀਂ ਹੈਗਾ, ਤੂੜੀ ਦੇ ਖਾਣ ਡਿਆ ਮਾਲ।
ਹਾਂਜੀ ਹਾਂਜੀ,
ਜਿਹੜਾ ਪੱਠਾ ਚਲਾ ਦਾਂ ਮਾਰ ਦੇਣਾ ਚਲਾ ਲਿਆ ਆਹ ਦੂਜਾ ਚਲਾ ਨਹੀਂ
ਲੈ ਜਾਓ ਜੀ। ਬਾਕੀ ਇਹ ਆ ਕਿ ਕੱਦ ਕਾਠ ਚੰਗਾ, ਰੰਗ ਰੂਪ ਦੀ ਵੀ ਸੋਹਣੀ ਆ ਜਿਹੜੀ, ਤੇ ਮਗਰ ਵੱਛੀ ਵੀ ਸੋਹਣੀ ਆ।
ਮਗਰ ਵੱਛੀ ਜੀ।
ਤੇ ਕਿੰਨਾ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਪੰਜਾਹ ਕਰ ਲਈਏ,
ਵਿੱਚੋਂ ਕੁਛ ਛੱਡ ਦਈਏ,
ਤਿੰਨ ਛੱਡ ਦਈਏ,
ਦੋ ਹੋਰ ਛੱਡ ਦਈਏ, ਪੰਤਾਲੀ ਦੇ ਦਈਏ ਪੂਰੇ।
ਪੰਤਾਲੀ ਦੇ ਦਾਂਗੇ ਵੀਰ ਜੀ।
ਠੀਕ ਆ।
ਚੋ ਚਵਾ ਕੇ ਕੋਈ ਆਪਣੀ ਤਸੱਲੀ ਕਰਕੇ ਖੜੇ। ਇੱਕ ਹੀ ਗੱਭਣ ਆ, ਤਿੰਨ ਸੂਈਆਂ ਨੇ।
ਇਹ ਆ ਕਿ ਤੁਹਾਡੇ ਘਰੇ ਸੂਈਆਂ ਸਵਾਈਆਂ ਦੀ ਚਵਾਈ ਕਰੇ।
ਸਾਡੇ ਘਰੋਂ ਤਸੱਲੀ ਕਰਕੇ ਜਿੱਦਾਂ ਮਰਜ਼ੀ, ਜੇ ਨਹੀਂ ਕੋ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ।
ਹਾਂਜੀ ਹਾਂਜੀ
ਹਾਂਜੀ, ਹੁਣ ਮੰਨ ਲਓ ਗਰਮੀ ਗੁਰਮੀ ਆ ਵੀਰ ਜੀ, ਇੱਥੇ ਆਣ ਕੇ ਕੋਈ ਤਸੱਲੀ ਕਰ ਲੈ।
ਹਾਂਜੀ ਹਾਂਜੀ
ਮੰਨ ਲਓ ਸਫ਼ਰ 'ਚ ਜਾਂਦੀਆਂ ਵੀ ਕਿਸੇ ਵੇਲੇ ਥੋੜਾ ਬਹੁਤਾ ਫਰਕ ਪਾ ਜਾਂਦੀਆਂ ਆ।
ਹਾਂਜੀ ਹਾਂਜੀ,
ਜੇ ਇੱਥੇ ਭਾਵੇਂ ਸਾਡੇ ਕੋਲ ਚਾਰ ਟਾਈਮ ਚਵਾ ਲੇ ਕੋਈ।
ਠੀਕ ਆ ਠੀਕ ਆ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਹਾਂ।
ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।